ਉਹ ਪੋਸਟਲ ਪੁਲਿਸ ਇਸ ਵੇਲੇ ਇਮੀਗ੍ਰੇਸ਼ਨ ਰੇਡਾਂ ਦੇ ਵਿੱਚ ਮਦਦ ਕਰ ਰਹੀ ਹੈ America ਦੇ ਵਿੱਚ, ਜਾਂ ਇੱਦਾਂ ਕਹਿ ਲਓ ਕਿ ਲੋਕਾਂ ਦੀਆਂ ਚਿੱਠੀਆਂ ਦੇਖ ਕੇ ਬੰਦੇ ਡਿਪੋਰਟ ਕੀਤੇ ਜਾ ਰਹੇ ਆ। ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਜਿਹੜੇ ਕੱਚੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕੇ। ਜਿਹੜਾ ਪ੍ਰਾਈਵੇਟ ਡਾਟਾ ਸ਼ੇਅਰ ਕੀਤਾ ਉਹਨਾਂ ਨੇ, ਇਹ ਵੱਡੀ ਗੱਲ ਆ। ਟਰੰਪ ਦੀ ਜਿਹੜੀ ਮਾਸ ਡਿਪੋਰਟੇਸ਼ਨ ਪਲਾਨ ਆ, ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਲੋਕਾਂ ਨੂੰ ਵਾਪਸ ਭੇਜਣਾ, ਉਹਦਾ ਇੱਕ ਹਿੱਸਾ ਆ। ਸੌ ਦੇ ਕਰੀਬ ਉੱਥੇ ਅਨਡਾਕੂਮੈਂਟਡ ਇਮੀਗ੍ਰੈਂਟ ਗ੍ਰਿਫਤਾਰ ਕੀਤੇ ਆ। ਟਰੰਪ ਜ਼ਿਆਦਾ ਕੰਟਰੋਲ ਚਾਹੁੰਦੇ ਆ ਪੋਸਟਲ ਸਰਵਿਸਿਜ਼ ਦੇ ਉੱਤੇ। ਡੈਥ ਲਿਸਟ ਆ, ਉਹਨੂੰ ਵੀ ਮੋਨੀਟਰ ਕਰ ਰਹੇ ਆ। ਪੋਸਟਲ ਜਿਹੜੀਆਂ ਪੁਲਿਸ ਹੁੰਦੀ ਹੈ, ਪੋਸਟਲ ਪੁਲਿਸ ਮਤਲਬ ਜਿਹੜੀ ਡਾਕ ਸਾਰੀਆਂ ਚਿੱਠੀਆਂ ਚੁੱਠੀਆਂ ਦੀ ਸੁਰੱਖਿਆ ਕਰਨ ਲਈ ਜਾਂ ਉਹਦੇ ਲਈ ਜਿਹੜੀ ਉੱਥੇ ਏਜੰਸੀ ਹੁੰਦੀ ਹੈ, ਉਹ ਪੋਸਟਲ ਪੁਲਿਸ ਇਸ ਵੇਲੇ ਇਮੀਗ੍ਰੇਸ਼ਨ ਰੇਡਾਂ ਦੇ ਵਿੱਚ ਮਦਦ ਕਰ ਰਹੀ ਹੈ America ਦੇ ਵਿੱਚ, ਜਾਂ ਇੱਦਾਂ ਕਹਿ ਲਓ ਕਿ ਲੋਕਾਂ ਦੀਆਂ ਚਿੱਠੀਆਂ ਦੇਖ ਕੇ ਬੰਦੇ ਡਿਪੋਰਟ ਕੀਤੇ ਜਾ ਰਹੇ ਆ। ਪੋਸਟਲ ਇਨਸਪੈਕਸ਼ਨ ਸਰਵਿਸ ਜਿਹੜੀ ਕਿ ਆਮ ਤੌਰ ਦੇ ਉੱਤੇ ਮੇਲ ਨੂੰ ਪ੍ਰੋਟੈਕਟ ਕਰਦੀ ਆ, ਇਹ ਇਸ ਵੇਲੇ ਇਮੀਗ੍ਰੇਸ਼ਨ ਅਫੀਸ਼ੀਅਲਸ ਦੇ ਨਾਲ ਰਲ ਕੇ ਕੰਮ ਕਰ ਰਹੀ ਆ ਤਾਂ ਕਿ ਵੱਧ ਵੱਧ ਤੋਂ ਵੱਧ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਜਿਹੜੇ ਕੱਚੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕੇ। ਹੁਣ ਇਹ ਪਹਿਲਾਂ ਨਹੀਂ ਹੋਇਆ America 'ਚ ਕਦੇ। ਪੋਸਟਲ ਡਿਪਾਰਟਮੈਂਟ ਦਾ ਕੰਮ ਚਿੱਠੀਆਂ ਵੰਡਣਾ ਆ, ਇਹ ਉਹਨਾਂ ਦੇ ਨਾਲ ਕਿਉਂ ਰਲ ਗਏ ਜਾਂ ਇਹ ਉਹਨਾਂ ਦੀ ਮਦਦ ਕਿਉਂ ਕਰ ਰਹੇ ਆ? ਕੁਝ ਬੰਦੇ ਕਹਿੰਦੇ ਵੀ ਇਹ ਠੀਕ ਆ, ਇੱਦਾਂ ਹੋਣਾ ਚਾਹੀਦਾ, ਜਿਹੜੇ ਅਨਡਾਕੂਮੈਂਟਡ ਆ ਉਹਨਾਂ ਨੂੰ ਕਰ ਰਹੇ ਆ ਤੇ ਜੇ ਉਹ ਕਿਸੇ ਵੀ ਏਜੰਸੀ ਤੋਂ ਮਦਦ ਮਿਲਦੀ ਆ ਤਾਂ ਲੈਣੀ ਚਾਹੀਦੀ ਆ। ਰਾਸ਼ਟਰਪਤੀ ਟਰੰਪ ਨੇ ਸਿੱਧਾ ਉਹਨਾਂ ਨੂੰ ਕਿਹਾ ਕਿ ਤੁਸੀਂ ਮਦਦ ਕਰੋ, ਉਹਨਾਂ ਦੀਆਂ ਜਿੰਨੀਆਂ ਏਜੰਸੀਆਂ ਆ ਉਹ ਆਈਸ ਦੀ ਮਦਦ ਕਰਨੀ ਚਾਹੀਦੀ ਹੈ ਉਹਨਾਂ ਨੂੰ। ਕੁਝ ਲੋਕ ਇਹ ਕਹਿ ਰਹੇ ਕਿ ਇਹ ਤਾਕਤ ਦੀ ਦੁਰਵਰਤੋਂ ਆ, ਪਹਿਲਾਂ ਨਹੀਂ ਕਦੇ ਇੱਦਾਂ ਹੋਇਆ, ਹੁਣ ਕਿਉਂ ਕੀਤਾ ਜਾ ਰਿਹਾ? ਜਿਹੜਾ ਪ੍ਰਾਈਵੇਟ ਡਾਟਾ ਸ਼ੇਅਰ ਕੀਤਾ ਉਹਨਾਂ ਨੇ, ਇਹ ਵੱਡੀ ਗੱਲ ਆ ਇਮੀਗ੍ਰੇਸ਼ਨ ਆਫਿਸ ਇਸ ਵੇਲੇ, ਕਿਉਂਕਿ ਹੁਣ ਜਿਹੜੀਆਂ ਚਿੱਠੀਆਂ ਜਾਂਦੀਆਂ ਉਹਨਾਂ ਦੇ ਕੋਲ ਤਾਂ ਡਾਟਾ ਸਾਰਾ ਹੀ ਹੈ, ਉਹਨਾਂ ਦੇ ਇਨਵੈਲਪ ਦੀਆਂ ਫੋਟੋ ਜਾਂ ਜਿਹੜੀ ਟਰੈਕਿੰਗ ਇਨਫੋਰਮੇਸ਼ਨ ਆ, credit card detail, I P address, ਇਹ ਸਾਰਾ ਕੁਝ ਵਰਤ ਕੇ ਲੱਭਿਆ ਜਾ ਰਿਹਾ ਲੋਕਾਂ ਨੂੰ। ਇਹ ਰਾਸ਼ਟਰਪਤੀ ਟਰੰਪ ਦੀ ਜਿਹੜੀ ਮਾਸ ਡਿਪੋਰਟੇਸ਼ਨ ਪਲਾਨ ਆ, ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਲੋਕਾਂ ਨੂੰ ਵਾਪਸ ਭੇਜਣਾ, ਉਹਦਾ ਇੱਕ ਹਿੱਸਾ ਆ ਜਾਂ ਉਹਦਾ ਇੱਕ ਛੋਟਾ ਰੂਪ ਆ। ਅੱਛਾ, ਇਹ ਸਾਰੇ ਕੁਝ ਦੇ ਵਿੱਚ ਜਿਹੜੀ ਅੰਦਰਲੀ ਗੱਲ ਕੁਝ ਅਖਬਾਰਾਂ ਨੇ ਪਤਾ ਕੀਤੀ ਆ ਕਿ ਜਿਹੜੇ ਪੋਸਟਲ ਡਿਪਾਰਟਮੈਂਟ ਦੇ ਅੰਦਰਲੇ ਮੁਲਾਜ਼ਮ ਨੇ ਉਹ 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 ਬਹੁਤੇ ਸਹਿਮਤ ਨਹੀਂ ਜਾਂ ਉਹ ਬਹੁਤੇ ਖੁਸ਼ ਨਹੀਂ ਇਹ ਕੰਮ ਕਰਕੇ।
ਪੋਸਟਲ ਇੰਸਪੈਕਸ਼ਨ ਸਰਵਿਸ ਜਿਹੜੀ ਨਰਵਸ ਆ ਇਸ ਵੇਲੇ, ਉਹ ਕਹਿੰਦੇ ਇਮੀਗ੍ਰੇਸ਼ਨ ਵਾਲਿਆਂ ਫੋਰਸਸ ਨੂੰ ਇਸ ਕਰਕੇ ਜੁਆਇਨ ਕਰ ਰਹੇ ਆ ਕਿ ਜਿਹੜੀ ਉਹ ਟਰੰਪ ਦੀ ਗੁੱਡ ਸਾਈਡ ਤੇ ਰਹਿਣਾ ਚਾਹੁੰਦੇ ਆ, ਜਾਂ ਇਹ ਨਹੀਂ ਚਾਹੁੰਦੇ ਕਿ ਟਰੰਪ ਪ੍ਰਸ਼ਾਸਨ ਨਾਰਾਜ਼ ਹੋ ਜਵੇ ਹੋ ਜਵੇ ਉਹਨਾਂ ਦੇ ਨਾਲ, ਤੇ ਜੇ ਨਾਰਾਜ਼ ਹੋ ਗਿਆ ਕੱਢੇ ਜਾ ਸਕਦੇ ਆ। ਜਿਹੜੀ ਪੋਸਟਲ ਇੰਸਪੈਕਸ਼ਨ ਸਰਵਿਸ ਆ, ਇਹ ਕਦੇ ਵੀ ਇਨਵੋਲਵ ਨਹੀਂ ਹੋਈ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਵਿੱਚ ਇਹਦੇ ਤੋਂ ਪਹਿਲਾਂ। ਜਿਹੜੀਆਂ ਹੁਣ ਰੇਡ ਹੋਈਆਂ, ਪੋਸਟਲ ਜਿਹੜੇ ਆਫੀਸਰਸ ਨੇ ਉਹਨਾਂ ਨੇ ਕੋਲੋਰਾਡੋ ਸਪ੍ਰਿੰਗਸ ਦੇ ਵਿੱਚ ਕੁਝ ਰੇਡਸ ਦੇ ਵਿੱਚ ਹਿੱਸਾ ਲਿਆ ਤੇ ਇਹਦੇ ਤੋਂ ਬਾਅਦ ਸੌ ਦੇ ਕਰੀਬ ਉੱਥੇ ਅਨਡਾਕੂਮੈਂਟਡ ਇਮੀਗ੍ਰੈਂਟ ਗ੍ਰਿਫਤਾਰ ਕੀਤੇ ਆ। ਏਜੰਸੀ ਹੁਣ ਕੋਸ਼ਿਸ਼ ਕਰ ਰਹੀ ਆ ਕਿ ਇੰਟਰਨਲ ਜਿਹੜੀਆਂ ਇਹਨਾਂ ਦੀਆਂ ਈਮੇਲਸ ਨੇ ਪੋਸਟਲ ਸਟਾਫ ਦੀਆਂ, ਉਹ ਮਤਲਬ ਚਾਹੁੰਦੇ ਆ ਕਿ ਉਧਰਲੇ ਪਾਸੇ ਰਹਿਣ। ਆਲੋਚਕ ਕਹਿੰਦੇ ਆ ਵੀ ਇਹ ਬਹੁਤ ਜ਼ਿਆਦਾ ਹੈਗਾ ਇਦਾਂ, ਜਦੋਂ ਪਹਿਲਾਂ ਕਦੇ ਨਹੀਂ ਹੋਇਆ। ਹੁਣ ਇਸ ਏਜੰਸੀ ਦੀ ਜਿਹੜੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ ਸੀ। ਟਰੰਪ ਜ਼ਿਆਦਾ ਕੰਟਰੋਲ ਚਾਹੁੰਦੇ ਆ ਪੋਸਟਲ ਸਰਵਿਸਿਜ਼ ਦੇ ਉੱਤੇ। ਉਹਨਾਂ ਨੇ ਜਿਹੜਾ ਇਹ ਵੀ ਪਹਿਲਾਂ ਸੋਚਿਆ ਸੀ ਕਿ ਜਿਹੜੀ ਕਾਮਰਸ ਡਿਪਾਰਟਮੈਂਟ ਆ, ਉਹਦੇ ਵਿੱਚ ਇਹਨੂੰ ਪੋਸਟਲ ਸਰਵਿਸਿਜ਼ ਨੂੰ ਮਰਜ ਕਰ ਦਈਏ ਜਾਂ ਪ੍ਰਾਈਵੇਟਾਈਜ਼ ਕਰ ਦਈਏ, ਜਿਹਦੇ ਨਾਲ ਜਿਹੜੀ ਵਾਈਟ ਹਾਊਸ ਦੇ ਕੋਲ ਆਪਰੇਸ਼ਨਸ ਦੇ ਮੇਲ ਆਪਰੇਸ਼ਨਸ ਦੇ ਉੱਤੇ ਜ਼ਿਆਦਾ ਕੰਟਰੋਲ ਹੋਊਗਾ। ਦੂਜੀਆਂ ਏਜੰਸੀਜ਼ ਜਿਹੜੀਆਂ ਉਹ ਵੀ ਇਨਵੋਲਵ ਨੇ ਇਹਦੇ ਵਿੱਚ। ਟਰੰਪ ਦੀ ਟੀਮ ਇਸ ਵੇਲੇ ਕਈ ਡੈਪੋ ਜਿਹੜੀਆਂ ਡਿਪਾਰਟਮੈਂਟਸ ਨੇ ਜਿਹੜੇ ਦੂਜੇ, ਜਿਵੇਂ ਮੈਡੀਕੇਅਰ ਆ, ਹਾਊਸਿੰਗ ਆ, ਈਵਨ ਜਿਹੜੀ ਸੋਸ਼ਲ ਸਿਕਿਉਰਿਟੀ ਜਿਹੜੀ ਡੈਥ ਲਿਸਟ ਆ, ਉਹਨੂੰ ਵੀ ਮੋਨੀਟਰ ਕਰ ਰਹੇ ਆ ਕਿ ਇਹਨਾਂ ਕਿਸੇ ਤਰ੍ਹਾਂ ਇਹਨਾਂ ਨੂੰ ਅਨਡਾਕੂਮੈਂਟਡ ਇਮੀਗ੍ਰੈਂਟਸ ਬਾਰੇ ਪਤਾ ਲੱਗ ਸਕੇ, ਇਹਨਾਂ ਨੂੰ ਲੋਕੇਟ ਕੀਤਾ ਜਾ ਸਕੇ ਤੇ ਅਲਟੀਮੇਟਲੀ ਫੜ ਕੇ ਵਾਪਸ ਭੇਜਿਆ ਜਾ ਸਕੇ।